ਕਿੰਨਾ ਕੁ ਟਾਈਮ ਪਹਿਲਾਂ ਛੱਡੀ ਐ?
ਇਹ 2 ਮਹੀਨੇ ਪਹਿਲਾਂ ਛੱਡੀ।
2 ਮਹੀਨੇ ਪਹਿਲਾਂ?
ਹਾਂ, ਜੋ ਪਹਿਲਾਂ ਸੂਣ ਲੱਗਾ ਉਹਦੇ 2 ਮਹੀਨੇ ਪਹਿਲਾਂ ਛੱਡ ਦੇ ਮੈਨੂੰ।
ਠੀਕ ਹੈ।
ਆਪ ਛੱਡ ਦੇ ਚਾਟ ਤੇ ਬਹਿ ਕੇ।
2 ਮਹੀਨੇ ਪਹਿਲਾਂ ਬਾਈ ਕਹਿੰਦਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮੌੜ ਚੜਤ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਬਾਈ ਭਿੰਦੇ ਦੇ ਘਰੋਂ ਦੋਸਤੋ ਵੀਡੀਓ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਵੀਰੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਹ ਬਾਈ ਦੇ ਤੁਸੀਂ ਘਰ ਦੇ ਜਾਨਵਰ ਦੇਖ ਸਕਦੇ ਹੋ। ਘਰ ਦੀ ਪਾਲੀ ਹੋਈ ਬਾਈ ਨੇ ਆਹ ਇੱਕ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ, ਕਿੰਨਾ ਬਾਈ ਨੇ ਇਹਦਾ ਪਿਛਲੇ ਸੂਆਂ ਚ ਦੁੱਧ ਚੋਇਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 10 ਤਰੀਕ 9ਵਾਂ ਮਹੀਨਾ 2025 ਦੀ ਵੀਡੀਓ ਆ। ਆਜੋ ਆਪਾਂ ਸਾਰੀ ਡਿਟੇਲ ਮਾਲਕ ਤੋਂ ਲੈ ਲਾਂਗੇ। ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚਲਾ ਦੂੰ ਮੈਂ। ਹੋਰ ਬਾਈ ਭਿੰਦੇ, ਕੀ ਹਾਲ ਆ?
ਠੀਕ ਹੈ ਬਈ, ਸਤਿ ਸ਼੍ਰੀ ਅਕਾਲ ਵੀ ਸਾਰੇ ਚੈਨਲ ਦੇਖਣ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
98760 75297।
ਠੀਕ ਆ, ਘਰੇਲੂ ਕੰਮ ਆ ਵੀਰੇ ਆਪਣਾ ਹਨਾ, ਕੋਈ ਵਪਾਰ ਦਾ ਕੰਮ ਨਹੀਂ।
ਜਾਂ ਵੀ ਘਰੋਂ ਆਪਣੇ। ਨਾ ਨਾ।
ਕਿੰਨਵਾਂ ਸੂਆ ਸੂੰਦੀ ਹੈ ਬਾਈ ਮੱਝ?
ਇਹ ਬਈ ਚੌਥਾ ਸੂਆ ਸੂਆ ਬਈ।
ਚੌਥਾ ਸੂਆ, ਠੀਕ ਹੈ।
ਹਾਂ ਬਈ।
ਤੇ ਪਿਛਲੇ ਸੂਆਂ ਚ ਵੀਰੇ ਤੇਰੇ ਕੋਲੇ ਤੀਜੇ, ਦੂਜੇ, ਪਹਿਲੇ ਕਿੰਨਾ ਕਿੰਨਾ ਦੁੱਧ ਦਿੱਤਾ? ਸਹੀ ਸਹੀ ਜੀ ਗੱਲ ਕਰੀ।
ਇਹ ਪਹਿਲਣ ਦਾ ਬਈ 9 ਕਿੱਲੋ ਤੁਸੀਂ ਪਹਿਲਣ ਸੂਏ ਉਦੋਂ ਮੁੜ ਕੇ 14 ਕਿੱਲੋ ਦੁੱਧ ਚੱਲੀ ਆਪਣੇ ਕੋਲੇ ਜਮਾ।
ਅੱਛਾ, ਵੀ ਪਿਛਲੇ ਤੀਸਰੇ ਸੂਏ 14।
ਹਾਂ, 14 ਕਿੱਲੋ ਦੁੱਧ।
ਠੀਕ ਹੈ,
ਤੇ ਸਰੋਂ ਦੀ ਖਲ ਕਲੀ ਪਾਉਣੇ ਆਪਾਂ, ਲੇਟੀ ਰਹਿੰਦੇ ਕਿ ਪਾਉਣੇ, ਕੋਈ ਫੀਡ ਆਪਾਂ ਕੁਛ ਨਹੀਂ ਪਾਉਂਦੇ ਆਪਾਂ।
ਠੀਕ ਆ ਬਾਈ, ਠੀਕ ਆ।
ਠੀਕ ਹੈ।
ਬਾਕੀ ਦੋਸਤੋ ਪੁੜਿਆਂ ਪੜਿਆਂ ਦੀ ਮੱਝ ਚੰਗੀ ਆ, ਖੁੱਲੇ ਡੁੱਲੇ ਜਿਹੇ ਸਰੀਰ ਦੀ ਆ।
ਕੱਟੀਆਂ ਇਤੀਆਂ ਬਾਈ, ਇੱਕ ਕੱਟੀ ਉਹ ਖੜੀ ਹੈ, ਇੱਕ ਕੱਟੀ ਉਹ ਖੜੀ ਹੈ। ਇੱਕ ਕੱਟੀ ਪਹਿਲੇ ਸੂਏ ਦੀ ਵੇਚਤੀ ਹੈ ਬਾਈ।
ਅੱਛਾ, ਆ ਹੈਗੀ ਆ ਪਿਛਲੇ ਸੂਏ ਦੀ। ਇਹ ਕਿਹੜੇ ਸੀਮਨ ਦੀ ਦਿੱਤੀ ਹੈ?
ਹਾਂ, ਗੋਪੀ ਬਣ ਗੋਪੀ ਬਣ।
ਗੋਪੀ। ਐਤਕੀ ਆਪ ਕਿਹੜੇ ਤੋਂ ਗੱਭਣ ਹੈ?
ਇਹ ਸ਼ੇਰੇ ਪੰਜਾਬ ਦਾ ਕੱਪੜਾ ਸਟਰਾਪ ਨੂੰ ਤੇ।
ਸਟਰਾ ਬਾਈ ਕੋਲੇ ਪਿਆ, ਸ਼ੇਰੇ ਪੰਜਾਬ ਤੋਂ ਇਹ ਦੋਸਤੋ ਗੱਭਣ ਆ, HSB ਦੇ ਸੀਮਨ ਤੋਂ। ਬਾਈ ਕਹਿੰਦਾ ਆਪਣੇ ਕੋਲੇ ਕੱਟੀਆਂ ਹੀ ਦਿੱਤੀਆਂ ਇਹਨੇ। ਪਹਿਲੇ ਸੂਏ ਦੀ ਜਮਾ ਕੱਟੀ ਵੇਚਤੀ ਸੀ। ਇੱਕ ਪਰੇ ਖੜੀ ਆ, ਉਹ 70 5 70, ਉਹ 70 5 70 ਦੀ ਆ।
ਉਹ 70 5 70 ਹੈ, ਉਹ 2.5 ਮਹੀਨੇ ਗੱਭਣ।
ਠੀਕ ਆ, ਦੁੱਧ ਤਕਰੀਬਨ 13 14 ਪਾਇਆ।
14 ਕਿੱਲੋ ਵੀ ਪੂਰੇ ਦਿੰਦੇ ਰਹੀ ਆਪਣੇ ਕੋਲ। ਹਾਂ ਹਾਂ ਹਾਂ, ਗਾਰੰਟੀ ਵਿੱਚੋਂ ਆ ਕੇ ਦੇ ਸਵਾ ਕੇ ਹੁਣ ਉਹ ਰੇਟ ਲੱਗੂਗਾ ਉਹਨਾਂ ਦਾ।
ਠੀਕ ਆ, ਐਤਕੀ ਗਰੰਟੀ ਲੈ ਲੇਗਾ 13 ਦੀ? ਠੀਕ ਆ, ਵੀ ਜੇ ਕਿਸੇ ਨੇ 14 ਕਿੱਲੋ ਤਿਆਰ ਲੈਣਾ ਵੀ ਜੋ ਤਿਆਰ ਕਰਕੇ ਦੁੱਧ ਆਪਦੇ ਘਰੋਂ ਚਵਾ ਦੇਗਾ, ਜਦੋਂ ਸੂਪੀ ਬਾਈ ਕਹਿੰਦਾ ਫਿਰ ਰੇਟ ਬਾਈ ਕਹਿੰਦਾ ਆਪਾਂ ਥੋੜਾ ਹੋਰ ਹਿਸਾਬ ਨਾਲ ਅਲੱਗ ਕਰਾਂਗੇ।
ਹਾਂ ਹਾਂ ਹਾਂ, ਉਹ ਤਾਂ ਕਰਕੇ ਦੇ ਹਾਂ ਹਾਂ। ਹੂੰ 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 ਹੂੰ।
ਬਾਕੀ ਤੁਹਾਨੂੰ ਖੋਲ ਕੇ ਤੋੜ ਕੇ ਮੈਂ ਦਿਖਾ ਦਿੰਦਾ। ਲਿਆ ਵੀਰੇ ਇੱਧਰ ਵਿਹੜੇ 'ਚ ਹੀ ਲਿਆ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਮੌੜ ਚੜ੍ਹ ਤੇ ਜ਼ਿਲ੍ਹਾ ਬਠਿੰਡਾ ਵੀਰੇ, ਮੌੜ ਮੰਡੀ ਦੇ ਬਿਲਕੁਲ ਨਾਲ ਜੇ ਪਿੰਡ ਆ। ਅੱਜ ਤੁਹਾਨੂੰ ਮੈਂ ਤੋਰ ਲੈ ਚੱਲ ਲੈ ਚੱਲ। ਬਾਕੀ ਆਹ ਦੇਖ ਲਓ ਬਾਈ, ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਨੇ ਆ। ਲੇਵਾ ਲੂਵਾ ਮੱਝ ਦਾ ਬਹੁਤ ਚੰਗਾ ਵੀਰੇ, ਥਣਾਂ ਦੀ ਬਹੁਤ ਵਧੀਆ ਹੈਗੀ। ਆਹ ਦੇਖੋ ਬਾਈ, ਲੇਵਾ ਚੈੱਕ ਕਰ ਲਓ, ਕੋਈ ਐ ਨਹੀਂ ਵੀ ਸੂਆਂ ਜਿਵੇਂ ਚੌਥੇ ਸੂਏ ਆ ਕੋਈ ਲੇਵਾ ਜਾਹੋ ਕਰ ਗਈ ਹੋ। ਦੁੱਧ ਬਾਈ ਚਵਾ ਦੇਂਗਾ ਜੇ ਘਰੇ ਸੂਪੀ?
ਚਵਾ ਦੇ, ਹਾਂ ਬਈ ਚਵਾ ਦੇ।
ਠੀਕ ਆ, 14 ਕਿੱਲੋ ਬਾਈ ਕਹਿੰਦਾ ਆਪਾਂ ਦੁੱਧ ਚੋ ਕੇ ਫੇਰ ਵੀ ਬਾਈ ਕਹਿੰਦਾ ਕਿਸੇ ਨੂੰ ਦੇ ਦਾਂਗੇ ਜੇ ਭਰਾ ਨੇ ਸੂਈ ਹੋਈ ਖਰੀਦਣੀ ਆ ਤੇ ਉਹ।
ਚਾਟ ਤੇ ਬਹਿੰਦੀ ਆਪ ਦੁੱਧ ਛੱਡ ਦੇ ਬਈ, ਸੀ ਲੈਣੀ ਹੈ।
ਠੀਕ ਆ, ਕਿੰਨਾ ਕੁ ਟਾਈਮ ਪਹਿਲਾਂ ਛੱਡੀ ਐ?
ਇਹ 2 ਮਹੀਨੇ ਪਹਿਲਾਂ ਛੱਡੀ।
2 ਮਹੀਨੇ ਪਹਿਲਾਂ।
ਹਾਂ, ਜੋ ਪਹਿਲਾਂ ਸੂਣ ਲੱਗਾ ਉਹਦੇ 2 ਮਹੀਨੇ ਪਹਿਲਾਂ ਛੱਡ ਦੇ ਮੈਨੂੰ।
ਠੀਕ ਹੈ, 2 ਮਹੀਨੇ ਪਹਿਲਾਂ ਬਾਈ ਕਹਿੰਦਾ ਆਪਾਂ ਆਪ ਛੱਡਦੇ ਆ, ਕੋਈ ਐ ਨਹੀਂ ਤੋੜ ਭੰਨ ਨਹੀਂ ਕਰਦੀ।
ਆਪ ਛੱਡ ਦੇ ਚਾਟ ਤੇ ਬਹਿ ਕੇ।
ਕਈ ਵਾਰੀ ਪਸ਼ੂ ਹੁੰਦੇ ਆ ਗੱਭਣ ਹੋ ਕੇ ਛੇਤੀ ਟਲ ਜਾਂਦੇ।
ਆਏ ਸਾਲ ਦੀ ਸਾਲ ਸੁੰਦੀ ਹੈ। ਹਾਂ ਹਾਂ
ਠੀਕ ਆ, ਸਾਲ ਦੀ ਸਾਲ ਸੂ ਪੈਂਦੀ ਆ। ਬੰਨ ਲੈ ਵੀਰੇ, ਬੰਨ ਲੈ, ਕੋਈ ਗੱਲ ਨਹੀਂ, ਡਰਦੀ ਆ ਥੋੜੀ ਜੀ। ਬਾਕੀ ਦੋਸਤੋ ਆਜੋ ਮੁੱਲ ਦਾ ਕਲੀਅਰ ਕਰਾ ਦਿੰਦੇ ਆ ਭਰਾ ਤੋਂ, ਕੀ ਮੁੱਲ ਰਹੂਗਾ।
ਬਾਈ ਭਿੰਦੇ, ਜਾਇਜ਼ ਆ ਭਾਅ ਕਰੀ, ਉਹ ਚੋਂ ਬਸ ਮਾਣ ਤਾਣ ਜਿਹੀ ਹੋਵੇ, ਨਾ ਤਾਂ ਬਾਹਲਾ ਮੁੱਲ ਕਰੇ ਦਾ ਕੋਈ ਫਾਇਦਾ, ਸਾਰੇ ਆਪਣੇ ਵਰਗੇ ਭਰਾ ਹੁੰਦੇ ਆ, ਹਨਾ?
ਰੇਟ ਬਾਈ ਇਹਦਾ ਜਾਇਜ਼ ਜਾਂ ਦੇਣ ਲੈਣ 1,45,000 ਰੁਪਏ ਰੇਟ ਹੈ।
1,45,000?
ਹਾਂ ਹਾਂ।
14 ਕਿੱਲੋ ਦੁੱਧ ਦੋਸਤੋ, 1,45,000 ਬਾਈ ਨੇ ਮੁੱਲ ਕਰਿਆ। ਇਹਦੇ ਚੋਂ ਕੋਈ ਮਾਰਜਨ ਹੈਗਾ?
ਹਾਂ, ਮਾਣ ਕਰਾਂਗੇ ਵੀ ਹੁਣ।
ਇਹ ਚੋਂ ਬਾਈ ਕਹਿੰਦਾ ਕੋਈ ਮੌਕੇ ਤੇ ਜਿਹੜਾ ਹੋਇਆ ਆਪਾਂ ਉਹੋ ਜਿਹਾ ਮਾਣ ਤਾਨ ਜਿਹਾ ਕਰ ਦਾਂਗੇ। 1.45 ਡਿਮਾਂਡ ਆ, ਨੰਬਰ ਹੇਠਾਂ ਚੱਲੀ ਜਾਂਦਾ, ਪਿੰਡ ਤੁਹਾਨੂੰ ਦੱਸਤਾ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆਇਓ, ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਹੈ, ਮੇਰਾ ਨੰਬਰ ਨੋਟ ਕਰ ਲਓ, 7529000631। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।